ਸਤਿ ਸ੍ਰੀ ਅਕਾਲ ਜੀ। ਹੋਰ ਬੋਲੂ ਬਾਈ।
ਠੀਕ ਹੈ ਗੱਲ ਜੀ।
ਲਓ ਜੀ, ਮਿਸਤਰੀ ਨੂੰ ਉਡੀਕਦੇ, ਅੱਜ ਠੇਕਾ ਕਰਾਉਣਾ ਬਾਈ ਦਾ। ਦੂਆ ਮਿਸਤਰੀ ਤਾਂ ਸਾਨੂੰ ਜਵਾਬ ਦੇ ਗਿਆ ਜਿਹੜਾ ਸਾਡੇ ਵਾਲਾ ਤਾਂ ਹੈਗਾ।
ਜ਼ਬਾਨ ਹੀ ਨਹੀਂ ਹੈਗੀ।
ਹੁਣ ਅਸੀਂ ਨਵਾਂ ਬੰਦਾ ਬੁਲਾਇਆ ਜਿਹਨੇ ਸਾਡਾ ਮਕਾਨ ਪਾਇਆ ਦਾ, ਕੋਠੀ ਪਾਈ ਤੀ ਜਿਹੜੇ ਨੇ। ਉਹ ਕਹਿੰਦਾ ਮੈਂ ਆਉਂਦਾ। ਚੱਲ ਆਉਣੇ
ਡੰਗਰਾਂ ਨੂੰ ਪਾ ਦਈਏ ਮਹਾ ਤੂੜੀ ਨੂੰ ਆ ਡੰਗਰਾਂ ਨੂੰ।
ਨਾ ਨਾ, ਇਹ ਟਾਈਮ ਬਾਈ ਠੇਕਾ ਕਰਕੇ ਹੀ ਫਾਇਦਾ।
ਹੁਣ ਮੀਂਹ ਤਾਂ ਜਦੇ ਆ ਜਾਂਦਾ।
ਮੀਂਹ ਦਾ ਕੋਈ ਪਤਾ ਨਹੀਂ, ਘੜੀ 'ਚ ਮੀਂਹ ਆ ਲੈਂਦਾ ਅਗਲੇ, ਫਿਰ ਜੇ ਦਿਹਾੜੀ ਆ ਗਲ ਪੈਗੀ।
ਹਾਂ ਹਾਂ,
ਠੇਕੇ ਪਰ ਆਏ ਆ, ਅਗਲਾ ਹਟੂਗਾ, ਅਗਲੀ ਜ਼ਿੰਮੇਵਾਰੀ, ਫਿਰ ਸ਼ਾਮ ਨੂੰ ਘੰਟਾ ਵੱਧ ਲਾ ਜਾਂਦਾ।
ਉਹੀ ਗੱਲ ਆ, ਅਗਲਾ ਸਾਜਰੇ ਆ ਜਾਂਦਾ।
ਸਾਜਰੇ ਆ ਜਾਂਦਾ, ਸ਼ਾਮ ਨੂੰ ਵੱਧ ਲਾ ਜਾਂਦਾ ਠੇਕੇ ਪਰ। ਦਿਹਾੜੀ ਪਰ ਤਾਂ ਅਗਲੇ ਨੂੰ ਉਹੀ ਅੱਠ ਵਜੇ ਆਉਣਾ, ਚਾਹੇ ਮੀਂਹ ਹਟਿਆ ਵਾ ਚਾਹੇ ਪੈਂਦਾ, ਤੇਰੇ ਗਲ ਪੈ ਜਾਣਾ।
ਨਾ ਇਹ ਤਾਂ ਹੈ। ਮੈਂ ਤਾਂ ਕੱਦਾ ਪਾ ਦੇਣਾ ਨਾ ਦੋ ਤਿੰਨ ਮਹੀਨੇ ਕਰਕੇ ਉਹਨੇ ਰੱਖਦਾ ਮੈਨੂੰ ਮਿਸਤਰੀ ਇਹ ਜਿਹਾ।
ਆਹ ਚੱਕਰ ਆ। ਚੱਲ ਕੋਈ ਨਹੀਂ, ਜਿਹੜਾ ਲਾਰਾ ਲਾਇਆ ਉਹਦੀ ਮਰਜ਼ੀ ਆ ਭਾਈ।
ਆਹੋ ਫੇ ਬੰਦੇ ਨੂੰ ਐ ਥੋੜੋ ਲਾਰੇ ਚਾਹੀਦੇ ਸਾਲੇ।
ਚੱਲ ਬੁਲਾ ਲਿਆ ਦੂਆ, ਹੁਣ ਇਹਦੇ ਕਾ ਕਰ ਲੈਣਾ ਠੇਕਾ, ਆਪਾਂ ਦੇਖਦੇ ਆ, ਨਾਲੇ ਦੱਸ ਦਾਂਗੇ ਵੀ ਸਾਨੂੰ ਕਿੰਨਾ ਠੇਕਾ ਉਹ ਮੰਗਦਾ ਤਾਂ ਕਿੰਨਾ ਇੱਧਰ ਪਿਆ।
ਆਉਣੇ ਵਾਲਾ ਹੀ ਆ।
ਹਾਂ, ਕਹਿੰਦਾ ਤਾਂ ਆ ਗਿਆ ਪੰਜ ਚਾਰ ਮਿੰਟ ਚ। ਚੱਲ ਦੇਖ ਆਉਂਦਾ। ਭਲਵਾਨ
ਸਤਿ ਸ਼੍ਰੀ ਅਕਾਲ ਜੀ।
ਅੰਬੀਆਂ ਲੈ ਕੇ ਆਇਆ ਚੁੱਪਣ ਨੂੰ। ਕਿਹੜੇ ਅੰਬ ਦੀਆਂ ਇਹ?
ਆਹ ਨਵਾਂ ਹੀ ਅੰਬ ਹੈ ਛੋਟਾ ਜਿਹਾ,
ਦਿਖਾ ਤਾਂ। ਅੰਬੀ ਹੈ ਹੀ ਹੋਣੀ ਆ, ਪਰ ਹੈ ਪੱਕੀ, ਪਿਲਪਿਲ ਕਰਦੀ ਨਹੀਂ
ਪਤਾ ਨਹੀਂ ਕਿਆ ਸਿਸਟਮ ਆ। ਪੱਕੀ ਹੈ ਇੱਕ ਚੈੱਕ ਕਰਦੇ ਇਹਦਾ ਮਿੱਠਾ ਮੁੱਠਾ ਕਿੰਨਾ ਕਾ।
ਹੈ। ਬਾਪੂ ਫਿਰਦਾ ਤਾਂ ਇੱਧਰ
ਮੈਂ ਤਾਂ ਆਪ ਦੇਖਦਾ ਉਹ ਤਾਂ ਅੰਬੀ ਝੱਟਾ ਪਤਾ ਨੀ ਕਿੱਥੇ ਲੰਘ ਗਿਆ। ਇੱਧਰ ਹੈ ਨਹੀਂ ਮੋਟਰ
ਮੋਟਰ ਪਰੇ ਹੋਣਾ, ਮੈਂ ਦੇਖਿਆ ਨਹੀਂ। ਇੱਧਰ ਨਿਬੜ ਗਿਆ ਕਿ ਲੱਗੀਆਂ ਵੀ ਆ?
ਨਾ, ਨਵੇੜ ਤੇ ਰੱਖੋ।
ਖਤਮ।
ਉਹ ਉਹਦਾ ਗੁਠਲੀ ਵੀ ਨੀ ਲੱਭਦੀ।
ਹਾਂ,
ਸੂਰ ਆਇਆ ਵਾ ਉਹ ਤੇ ਥਾਂ ਪੱਟਿਆ ਵਾ।
ਸੂਰ ਆ ਦੇਖ ਪੈੜ,
ਸੂਰ ਵੀ ਬੈਣਾ ਵੀ ਆਈਆਂ ਵੀ ਆ।
ਆ ਦੇਖ ਪੈੜ ਸੂਰ ਦੀ।
ਸਾਰੇ ਜਾਨਵਰ ਉਰੇ ਉਹ ਬਣਾਇਆ ਪਿਆ ਚਿੜੀਆ ਘਰ।
ਹੂੰ ਹੂੰ ਆ ਦੇਖ ਪੈੜਾਂ ਐ ਸੂਰ ਦੀਆਂ।
ਸੂਰ, ਬੈਣਾ, ਚੂਹਾ। ਸਾਲਾ ਚੂਹਾ ਵਾ ਫਿਰਦਾ।
ਚੂਹਾ ਦਾ ਬਹੁਤ ਜ਼ਿਆਦਾ ਏ
ਉਹ ਗੰਨਾ ਵੱਢਣ ਲੱਗ ਗਿਆ ਸੀ ਲਾਗਾਂ ਲਾਗਾਂ ਪਰ।
ਨਾ, ਸਾਡੇ ਬੱਸ ਕਰਾਈ ਪਈ ਆ। ਤੇਰੇ ਕਮਾਲ ਪਰ ਬਹੁਤ ਵੱਡੇ ਉਦੋਂ
ਮੈਂ ਕਹਿੰਦਾ ਪਾਣੀ 'ਚ ਸਿੱਟ ਦੇਵੇ।
ਕੋਈ ਮਰਜੀ ਸਿਟੀ ਜਾਂ ਮਿੱਠੂ, ਇਹਦਾ ਤਾਂ ਇਹਦਾ ਦੱਬ ਮਾ ਮੀਂਹ ਪੈਣਾ ਚਾਹੀਦਾ।
ਮੀਂਹ ਕਿਆ ਕਰ ਸਕਦੇ ਆ, ਮੀਂਹ ਆਪਣੇ ਬਸ ਨਹੀਂ ਹੈਗਾ।
ਆ ਮਕਰਾਬੀ ਬਹੁਤ ਵੜਦੀ ਆ ਧਾਨ
ਹਾਂ, ਉਹ ਸਾਲੇ ਲਾਗ ਲਾ ਵਾ ਟੁੱਕਾ ਲਾ ਕੇ ਨਾ ਗਿਰਿਆ, ਮਹਾ ਪਤਾ ਨਹੀਂ ਕਿਆ ਹੋ ਗਿਆ ਗੰਨੇ ਨੂੰ।
ਆਦੇ ਗਿਰਿਆ ਵਾ ਮੂਰੇ।
ਹਾਂ,
ਅੱਜ ਮੌਸਮ ਹੈ ਜ਼ਰੂਰ ਆ ਮੀਂਹ ਵਾਲਾ, ਬਾਕੀ ਦੇਖਦੇ ਆ।
ਮੀਂਹ ਪੈਂਦਾ ਹੀ ਨਹੀਂ ਹੈਗਾ ਯਾਰ।
ਚੱਲ ਉਹਦੀਆਂ ਤੋੜ ਕੇ ਦੇਖਦੇ ਆ ਅੰਬੀਆਂ ਕਿਆ ਕਹਿੰਦੀਆਂ। ਚੁੱਪਣੇ ਨੂੰ ਪੰਜ ਚਾਰ
ਇਹਦਾ ਮਿੱਠਾ ਚੈੱਕ ਕਰੀ ਪਿਆ।
ਛੋਟੇ ਅੰਬ ਦੀ ਅੰਬੀ ਚੂਪ ਕੇ ਦੇ ਬਾਪੂ। ਇਹਦਾ ਕਿਆ ਚਿੱਟੇ ਕੱਪੜੇ ਕਹੋਂ ਕਰ ਦੇਣੇ ਐਨ ਕਾਲੇ ਪੀਲੇ। ਜਾਮਣਾ ਤਾਂ ਗਈਆਂ ਮੁੱਕ, ਜਾਮਣ ਨਹੀਂ ਰਹੀ ਕੋਈ ਵੀ ਹੁਣ।
ਉਹ ਜਾਮਣ ਤਾਂ ਗਾਹਾਂ ਨੂੰ ਹਰਾ ਕੱਪੜਾ ਬੰਨ ਦੀ ਗੇਟ ਹਲੇ।
ਕਾਹਨੂੰ ਟੈਂਟ ਟੈਂਟ ਲਾ ਦੇਣਾ ਹੇਠ।
ਉਹੀ ਕਹਿੰਦਾ ਬਾਪੂ ਹਰਾ ਕੱਪੜਾ
ਹੋਰ ਕੀ, ਆਹ ਦੇਖੋ ਚੈੱਕ ਕਰਕੇ।
ਮੈਂ ਫੜਾ ਤਾਂ ਇੱਕ, ਮੈਂ ਵੀ ਦੇਖਾਂ ਕਿਹੜੇ ਅੰਬ ਦੀ ਕਹੀ ਜੀ ਇਹਦੀ। ਇੱਕ ਤੇ ਤੇ ਬਸ ਅੰਬ ਤਾਂ ਉਹ ਆਹ ਛੋਟਾ ਜਿਹਾ ਇਹ ਹਾਏ ਬਹੁਤ ਸਵਾਦ ਅੰਬ ਆ।
ਇਹ ਕਿਹੜੀ ਲੈਣੀ
ਐਤਕੀ ਲੱਗੀ ਨਹੀਂ ਘੱਟ ਇਹਨੂੰ,
ਜਾਂ ਇਹਨਾਂ ਨੂੰ ਫਿਰ ਵੀ ਬਹੁਤ ਲੱਗੀਆਂ ਯਾਰ।
ਆ ਉਹਨੂੰ ਤਾਂ ਬਹੁਤ ਲੱਗੀ ਆ।
ਆ ਇਹਨੂੰ ਬਹੁਤ ਲੱਗੀਆਂ
ਚੱਲ ਦੇਖ।
ਮਿੰਟ ਬਾਅਦ ਕਰੇ ਆਉਂਦੀ ਹੈ।
ਹੋਰ ਫੇਰ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਠੀਕ ਆ
ਵਧੀਆ ਹੈ ਨਾ?
ਨਾ ਅੰਬੀ ਕਹਿੰਦੀ ਆ ਤੈਨੂੰ ਚੂਪ ਕੇ ਤਾਂ ਦੇਖ।
ਨਾ ਨਾ ਉਹ ਨਾ, ਮੈਂ ਨਹੀਂ ਜਿੱਪਣੀ।
ਉੱਥੇ ਤਾਂ ਫਿਰ ਯਾਰ ਬੋਲਾ ਲਿਆਉਣਾ ਪੈਣਾ।
ਬੋਲੇ ਤੇ ਕਿ ਲੋੜੇ ਨਹੀਂ ਆਵੇ ਖੇਤੇ ਨਾਲ ਦੇਖਣੀ ਜੇ ਹੈਗਾ ਵੇਲੇ।
ਉੱਥੇ ਤਾਂ ਬੋਲਾ ਚੜਦਾ ਹੁੰਦਾ ਜਦੇ ਤੋੜ ਦਿੰਦਾ ਉਹ, ਮਿੰਟ ਪੰਜ ਲਾਉਂਦਾ।
ਉੱਪਰ ਆ।
ਹਾਂ ਉਹਨੂੰ ਚੜਾਈ ਦਾ ਕੱਲ ਫੇਰ ਚੜਾਇਆ ਤਾਂ ਉਹਨੂੰ ਅੰਬ ਪਰ ਬੱਜੇ ਤੇ ਤੋੜ ਲਿਆਉਂਦਾ ਉਹ।
ਅੱਛਾ।
ਕੱਲੇ ਕੱਲੇ ਨੂੰ ਹਲੂਣਾ ਦੇ ਦਿੰਦਾ ਚੜ ਕੇ ਉਹ। ਹੁਣ ਸਾਲਾ ਸਾਤੇ ਕਿੱਥੇ ਚੜ ਹੁੰਦਾ।
ਬਸ ਹੋਰ ਥੋੜੇ ਦਿਨ ਰਹਿ ਗਏ, ਪੰਜ ਚਾਰ ਦਿਨ ਹੋਰ ਕੱਢੂੰਗੀ ਮੈਂ।
ਇਹਨੇ ਟਾਈਮ ਕੱਢ ਦੇਣਾ।
ਇੱਕ ਇੱਕ ਅੱਛਾ, ਇਹ ਕੱਚਾ ਹਲੇ ਹੈ।
ਕੱਚਾ ਕਾਹਨੂੰ ਆ, ਇਹਦੇ ਵਿੱਚ ਮਖੀਰ ਆ ਡੂਮਣਾ ਆਪਣੇ ਆਪ ਗਿਰਦੀ ਵਾ ਜਿਹੜੀ ਗਿਰਦੀ ਜਾਂ ਨੇਰੀ ਆਉਂਦੀ ਦੇਖ।
ਹਾਂ, ਡੂਮਣਾ ਉੱਪਰ ਚੜ ਨਹੀਂ ਹੁੰਦਾ, ਆਪਣੇ ਆਪਣੇ ਗਿਰਦੀ ਹੈ। ਕਿੱਥੇ ਲੱਗਿਆ ਵਾ?
ਉਹ ਆਦੇ ਗੱਬੇ ਲੱਗਿਆ ਵਾ, ਗੱਬੇ ਆ ਇਹ
ਹੈ, ਉੜ ਗਿਆ, ਉੜ ਗਿਆ,
ਹੈ ਉੜ ਗਿਆ ਅੱਜ। ਉਹ ਸਾਹਮਣੇ ਦਾ
ਉੜ ਗਿਆ ਫਿਰ।
ਉਹ ਉੱਥੇ ਦਾ, ਉਹ ਉੱਥੇ ਉਹ ਟਾਣੇ ਪਰ।
ਐ ਪਰ ਉਹ ਇੱਕ ਇੱਕ ਦੋ ਬੱਖੀਆਂ ਫਿਰਦੀਆਂ ਬਸ, ਉੜ ਗਿਆ ਫਿਰ।
ਹਾਂ ਉਹ ਉਹਦੇ ਸਾਹਮਣੇ ਜਿਹੜਾ ਦਿਖਦਾ। ਹਾਂ ਉੜ ਗਿਆ ਅੱਜ। ਬਾਉਣੀ ਦੀ ਸ਼ਾਮ ਤਾਂ ਫਿਰ।
ਇੱਕ ਦੋ ਫਿਰਦੀਆਂ, ਉਹ ਵੀ ਲੱਗ ਜਾਣੇ ਕੱਲ ਕੋਲ ਨੂੰ।
ਹਾਂ ਹਾਂ ਚੂਪ ਕੇ ਤਾਂ ਦੇਖ ਅੰਬੀਆਂ ਕਿੰਨੀਆਂ ਗਿਰੀਆਂ ਪਈਆਂ। ਬਹੁਤ ਵਧੀਆ ਅੰਬ ਆ, ਥੱਲੇ ਵਾਲੀ ਚਾਕਾ ਬਹੁਤ ਪੱਕੀ ਆ।
ਪਾਣੀ ਹੈਗਾ ਧੋਣੇ ਨੂੰ।
ਹਾਂ ਹਾਂ ਚ ਬੱਚੇ ਚ ਆ ਦੇਖ ਪੱਕੀ ਪਈ ਆ, ਧੋ ਕੇ ਲਿਆ ਦੇਖੀਏ। ਬਹੁਤ ਵਧੀਆ ਅੰਬੀਆਂ ਇਹ। ਆ ਫੋਰਮੈਨ ਇਹਨਾਂ ਨੂੰ ਮੌਜ ਆ ਹੋਣਾ ਨਹਾਉਣੇ ਧੋਣੇ ਦੀ ਨਾਲੇ ਅੰਬੀਆਂ ਦੀ ਗਏ। ਹੋ ਹਾਂ ਇਹ ਤਾਂ ਬਹੁਤ ਡਾਊਨ ਜਾ ਬੋਲਦਾ। ਗੱਲ ਕੀ ਹੈ, ਮਾਲ ਪਾਣੀ ਖਾਦਾ ਨਹੀਂ ਹਲੇ।
ਵਾਹ, ਮਾਰ ਪਾਣੀ ਖਾਂਦੇ ਹੋਏ ਨਹੀਂ।
ਤਾਂ ਮੈਂ ਬਹੁਤ ਢਿੱਲਾ ਢਿੱਲਾ ਜਿਹਾ ਬੋਲਦਾ ਹੋਰ ਮੈਂ ਇਹਨੂੰ ਆਦਾ।
ਚੱਲਦਾ ਕੰਮ ਪੂਰਾ ਚੱਲ ਪਿਆ
ਖੁੱਲ ਕੇ ਨਹੀਂ
ਉੱਥੇ ਦੇ ਟਾਈਮ ਤਾਂ ਲੱਗਦਾ ਹੀ ਹੈ, ਟਾਈਮ ਤਾਂ ਲੱਗਦਾ ਹੀ ਹੈ।
ਹੈ।
ਟਾਈਮ ਤਾਂ ਨਹੀਂ ਲੱਗਦਾ, ਕੰਮ ਤਾਂ ਹੋ ਜਾਣਾ ਸਟਾਰਟ।
ਉਹ ਹਲੇ ਅਜਾ ਸਾਉਣ ਮਹੀਨਾ ਚੜਿਆ ਜਾਂ ਹੁਣ ਸੰਧਾਰੇ ਸਟਾਰਟ ਹੋਣੇ ਆ, ਠੀਕ ਨਹੀਂ ਗੱਲ?
ਹਜੇ ਚੜਿਆ ਏ,
ਹੁਣ ਦੇਖੀ ਫੇਰ ਬਿਸਕੁਟਾਂ ਦੀ ਲਾਈਨ ਲੱਗ ਜੀ।
ਹੁਣ ਸਾਉਣ ਦਾ ਮਹੀਨਾ ਬਾ ਚੜਿਆ ਜਾਂ ਪਰਸੋਂ ਸੰਧਾਰ ਦੀ ਧੱਕਾ ਪੈਣ
ਫੇਰ ਧੱਕਾ ਪਿਆ।
ਵੇਖ ਤੱਕ
ਲੱਗ ਜਾਣਾ ਬਾ ਹੁਣ
ਹਜੇ ਤਾਂ ਸਟਾਰਟ ਹੈ ਕੰਮ, ਸ਼ੁਰੂ ਹੋਇਆ।
ਹੂੰ
ਸ਼ੁਰੂ ਹੋਇਆ ਜਾਂ।
ਹੂੰ।
ਦੇਖ ਚੁੱਪ ਕੇ ਕਿਆ ਕਹਿੰਦੀਆਂ ਇਹ, ਹੁਣ ਨੁਕਸ ਨਾ ਕੱਢਦੀ ਨਹੀਂ ਫੇਰ ਦੇਖ ਲਾ। ਉਹਦੇ ਫੋਰਮੈਨ ਚੱਕ ਕੇ ਲਿਆ। ਕੱਲ ਅਸੀਂ ਝਾੜ ਕੇ ਹਟੇ ਜਦੇ ਛੋਟੂ ਜਿਹਾ ਉੱਪਰ ਚੜ ਕੇ ਕਹਿੰਦਾ ਮੈਂ ਵੀ ਚੜਨਾ ਹੈ।
ਉਹ ਦੇਖ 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 ਥੱਲੇ।
ਉਹਦੇ ਘੱਟ ਡਿੱਗਦੇ ਤੇ ਅਸੀਂ ਝਾੜ ਲਈ ਜਾਂਦੇ ਆ।
ਉਹਦੇ ਜ਼ਿਆਦਾ ਵਧੀਆ ਹੋਣੇ।
ਉਹਦੇ ਅੰਬ ਸਾਲੇ ਜ਼ਿਆਦਾ ਵਧੀਆ।
ਅੱਛਾ ਜੀ।
ਇਹਦੇ 'ਤੇ ਮਖੀਰ ਲੱਗਿਆ ਹੋਇਆ ਤਾਂ ਅੱਜ ਉੜ ਗਿਆ।
ਉਹਦੇ ਜ਼ਿਆਦਾ ਮਿੱਠੇ ਹੈਗੇ।
ਇਹ ਵੀ ਮਿੱਠਾ ਹੀ ਹੈ।
ਨਹੀਂ, ਉਹ ਚ ਜ਼ਿਆਦਾ ਹੈਗਾ, ਉਹ ਚ ਸ਼ੱਕਰ ਹੈ।
ਉਹ ਸੰਧੂਰੀ ਹੈ।
ਇਹਦੇ 'ਚ ਚੀਨੀ ਆ, ਇਹ ਚੀਜ਼ ਦਾ ਫਰਕ ਆ।
ਹਾਂ ਹਾਂ, ਇਹ ਫਰਕ ਹੈ।
ਹੂੰ ਉਹ ਝੜੂੰਗਾ ਤਾਂ ਜੇ ਕੋਈ ਝਾੜਨ ਦਊ ਉਹਨੂੰ। ਉੱਪਰ ਝੜ ਕੇ ਤਾਂ ਜਦੇ ਤੋੜ ਦਿੰਦੇ ਆ ਉਹਨੂੰ ਸਾਰੀਆਂ ਹੀ। ਰੋਜ਼ ਤਾਂ ਉਹਦੇ ਉੱਪਰ ਬੋਲਾ ਫਿਰਦਾ ਹੁੰਦਾ।
ਇਹੀ ਖਾਂਦਾ ਹੁਣ
ਹਾਂ ਹਾਂ ਇਹੀ ਹੈ ਬੋਲਾ।
ਤਾਂ ਹੀ ਮੈਂ ਕਹਿੰਦਾ
ਹਾਂ
ਇਹ ਚੀਜ਼ ਕਾਹਦੀ ਹੈ ਲਾਈ ਵੀ ਇਹ ਕੱਦੂ?
ਕੱਦੂ। ਨਿਸ਼ਾਨਾ ਲਾ ਕੇ ਦੇਖ ਲੈ, ਤੇਰਾ ਨਿਸ਼ਾਨਾ ਵੀ ਬਹੁਤ ਆ। ਹੋ ਡੰਡੇ ਦਾ ਨਿਸ਼ਾਨਾ ਲਾ ਕੇ ਦੇਖ ਲੈ, ਉਹਦੇ ਕਿਸੇ ਨੇ ਟੈਰੇ ਮਾਰਿਆ ਵਾ ਉੱਪਰ।
ਤੂੰ ਨਾ ਮਰਾ ਦੀ ਭੈਣ ਚ ਗੁੰਮਾ ਹੋਵੇ।
ਇਹਦੇ ਪਰ ਨਹੀਂ ਹੈਗਾ, ਇਹਦੇ ਰੋਜ਼ ਚੜਦੇ ਅਸੀਂ।
ਇਹਦਾ ਰੰਗ ਲੱਗ ਗਿਆ ਸੰਧੂਰੀ।
ਛੇਟਾ ਕਿੱਥੇ? ਛੇਟਾ ਨਹੀਂ ਹੈਗਾ ਉਹਦੇ ਛੇਟਾ।
ਹੈ ਡੰਡਾ ਪਤਾ ਨਹੀਂ ਕਿੱਥੇ ਲਕੋ ਗਏ ਭਈਏ। ਨਾ ਵੀ ਬਾਪੂ ਵੀ ਪਹੁੰਚ ਗਿਆ, ਅੰਬੀਆਂ ਦੇ ਸ਼ਿਕਾਰੀ। ਡੰਡਾ ਪਤਾ ਹੀ ਨਹੀਂ ਕਿੱਥੇ ਰੱਖ ਗਏ।
ਉਹ ਵੀ ਗੱਲ ਹੈ, ਬਿਨਾਂ ਹਥਿਆਰ ਤੇ ਜੰਗ ਸਵਾਹ।
ਹੋ ਆ ਡੰਡੇ ਪਈ ਛੋਟੇ ਜਿਹਾ ਚੱਕ ਲਾ, ਆ ਡੰਡੇ ਚੱਕ ਲਾ।
ਓ ਮੈਂ ਬਿਨਾਂ ਹਥਿਆਰ ਤੇ ਜੰਗ ਸਵਾਹ ਲੜਨ ਹੋਣੀ ਹੈ।
ਅੱਜ ਨਹੀਂ ਕੱਲ ਨੂੰ ਬੁਲਾਉਂਗੇ। ਅੱਜ ਲਈ ਕੱਲ ਤਾਂ ਝਾੜੀਆਂ ਦੀਆਂ
ਬਾਬੇ ਅੱਜ ਕਿਤੇ ਛੱਡਣੀ ਕਿਸੇ ਨੇ ਹੁਣ ਸ਼ਾਮ ਨੂੰ।
ਲਾਏ ਤਾਂ ਨਹੀਂ ਚੜਦੇ।
ਆਪਸੀ ਹੋਊਗੀ
ਦੇਖ ਲੈ ਸੱਟ ਮਾਰ ਕੇ ਲੱਗ ਗਈ। ਚੱਕ ਆ ਦੇਖ, ਇੱਧਰ ਜੋੜਾ ਲੱਗਿਆ ਵਾ ਇੱਕ।
ਹਾਂ ਡਬਲ ਜੋੜਾ।
ਆ ਦੇਖ, ਆਹ ਹਾਂ ਪੱਕੀ ਆ ਇਹ, ਦੇਖਿਆ? ਬਾਪੂ ਦਾ ਦਿਲ ਘਟਦਾ ਵੱਧ ਨਾ ਤੋੜ ਲਈ।
ਬਾਈ ਨੂੰ ਦੇ ਦਵਾਂ।
ਬਾਈ ਦਾ ਇਹ ਹੁਣ ਤਾਂ ਘਰਾਂ ਚੂਪ ਕੇ ਆਉਣਾ, ਤੂੰ ਚੂਪ ਕੇ ਦੇਖ ਲੈ, ਤੇਰੇ ਸੰਧੂਰੀ ਨੂੰ ਦਿਲ ਕਰਦਾ ਤਾ।
ਹਾਂ ਇਹ
ਲੈ ਫੜ ਦੋ ਤੂੰ ਚੂਪ ਚੂਪ ਲੈ
ਫੇ ਧੋ ਲਾ, ਉਹ ਧੋ ਲਾ, ਮੈਂ ਚੂਪ ਲੈਂਦਾ। ਚੱਲ ਧੋ ਤਾਂ ਲਿਆ।
ਹਾਂ
ਬਾਪੂ ਚਾਰ ਦਿਨ ਤੇ ਜਮਾ ਰੱਖੀ ਬੈਠਾ।
ਚਾਰ ਦਿਨ ਤੇ ਬਸ ਠੀਕ ਹੈ, ਗ੍ਰਹਿਣ ਲੱਗਣਾ ਫਿਰ।
ਹਾਂ ਗ੍ਰਹਿਣ ਕਾਹਨੂੰ, ਕੱਲ ਥੈਲਾ ਭਰ ਕੇ ਲੈ ਗਏ, ਆਪਣਾ ਰੱਖਿਆ ਵਾ ਇਹਨੇ।
ਲੈ ਆ ਦੇਖੋ ਪਈਆਂ,
ਇਹ ਤਾਂ ਚੂਪਣੀਆਂ ਨਹੀਂ ਕਹਿੰਦਾ।
ਉਹ ਬਹੁਤ ਵਧੀਆ ਆਂਦੀ ਆ ਇਹ।
ਇੱਕ ਤਾਂ ਚੂਪ ਲਈ ਨੇ,
ਦੇਖ
ਐ ਇੰਨੀ ਉਹ ਆ ਨਾ, ਥੋੜੀ ਜੀ ਮੜੀ ਜੀ ਉਹ ਆ ਪਤਨੀ
ਲੈ ਫੜ ਬੱਲੇ ਫੜ।
ਹੋਰ ਨਹੀਂ ਚੂਪਣੀ ਹੈਗੀ।
ਆਹੀ ਜੂਬ ਲਾ ਉਧਰ।
ਲਿਆ
ਇਹਨਾਂ ਵਿੱਚ ਆਹ ਥੋੜਾ ਜ਼ਿਆਦਾ ਹੁੰਦਾ ਇਹਨਾਂ ਵਿੱਚ ਹਨਾ।
ਹੁਣ ਬਸ ਇੱਕੇ ਚੂਪੂਗਾ।
ਇੱਥੇ ਨਹੀਂ ਸੁਣੀਆਂ ਡਾਕਟਰ ਨੇ ਬੰਦ ਕਰੀ ਜਾਂਦੇ ਆ, ਸਾਹਮਣੇ ਦੇਖ ਕੇ ਰਹਿ ਨਹੀਂ ਹੁੰਦਾ ਹੈਗਾ।
ਚੱਲ ਕਾਹਤੇ ਬੰਦ ਕਰਤੀਆਂ ਤੇਰੀਆਂ?
ਬਸ ਦਵਾਈ ਖਾਂਦਾ ਤਾਂ ਇੱਕ ਕਹਿੰਦਾ ਅੰਬੀ ਨਾ ਚੁੱਕੀ
ਹੋ ਹੈ ਅੱਛਾ ਚੱਲ।
ਅੰਬੀ ਥੋੜੀ ਰਹਿ ਹੁੰਦਾ ਚੁੱਪੇ ਬਗੈਰ ਫੇਰ।
ਹੂੰ ਹੈ
ਮਹਾ ਬਾਜਰਾ ਜੰਮਿਆ ਸਾਰਾ ਹੀ।
ਬਾਜਰਾ ਜੰਮਿਆ ਆ ਜਿਹੜਾ ਬੀਜਿਆ ਤਾਂ ਲੋਟ ਆ ਗਿਆ, ਲੋਟ ਆ ਗਿਆ।
ਠੀਕ ਹੈ, ਸੁੱਤਾ ਹੋਊਗਾ ਜੀ।
ਨਾ ਨਾ ਹੋਇਆ ਹੋਣਾ ਪੂਰਾ। ਪਾਤਾ ਰੇ ਦੇ ਚੈਨ, ਫੇਰ ਪਾ ਦੇਣਾ।
ਠੀਕ ਹੈ, ਵਿਚਾਲੇ ਵਿਚਾਲੇ ਛੱਡਿਆ ਪਿਆ।
ਹੂੰ ਦੁਬਾਰਾ ਸਾਫ਼ ਕਰਾਉਣੇ ਪੈਣਾ, ਸਾਫ਼ ਕਰਾਤੇ ਨਾਲੇ ਫੇਰ ਕੱਖ ਹੋਇਆ ਦੇਖ ਲੈ।
ਠੀਕ ਹੈ, ਲੋੜੇ ਨਹੀਂ ਸਾਫ ਕਰਾਉਣ ਦੀ ਯਾਰ।
ਹੂੰ
ਉਹ ਮਾਂ ਸਾਲੀ ਝੱਟ ਪਟ ਗਈ ਵਿਚਾਲੇ ਵਿਚਾਲੇ।
ਮੈਂ ਕਿਹਾ ਗੁੱਟ ਦਾਂਗੇ।
ਗੁੱਡਣੇ ਨੂੰ ਕਿਆ ਲੋੜ ਹੈ ਤੈਨੂੰ? ਸਾਫ ਸਾਫ ਹੋ ਜਾਣਾ ਆਪੇ, ਕੱਕੰਡਾ ਹੋਊਗਾ ਉਹਦੇ ਬਾਅਦ ਗੁੜਦੀ ਜੁੜਦੀ ਚਾਹੇ।
ਜਿਹੜਾ ਮੀਂਹ ਮੀਂਹ ਨਹੀਂ ਪਿਆ ਮੁੜ ਕੇ।
ਬੱਦਲ ਤਾਂ ਅੱਜ ਵੀ ਬਹੁਤ ਆ, ਮੈਂ ਝੜੀ ਲੱਗੂਗੀ ਅੱਜ।
ਬੱਦਲ ਰੋਜ਼ ਮੁੜਕਾ ਮੁੜਦਾ।
ਝੜੀ ਲੱਗੀ ਹੋਣੀ ਹੈਗੀ, ਮੈਂ ਲੱਗਣ ਲੱਗੀ ਦੀ ਬਸ ਹਟ ਗਈ।
ਖੀਰ ਪੂੜਿਆਂ ਵਾਲੀ
ਹਾਂ, ਖੀਰ ਪੂੜਾ ਵਾਲੀ ਸਾਉਣ ਮਾ ਤਾਂ ਹੀ ਆ ਫਿਰ। ਖੀਰ ਪੂੜਾ ਝੜੀ ਮੇ ਸਵਾਦ ਲੱਗਦਾ।
ਉਹ ਤਾਂ ਹੈ। ਉਹ ਸੌਦਾ ਚੱਲਦਾ ਤਾਂ ਮੈਂ ਕਿਹਾ ਹਲੇ ਰੁਕ ਜਾ।
ਕਿਹੜਾ ਉਹਨਾਂ ਦਾ ਪਾਲਿਆ ਦਾ ਕਿੱਥੇ ਕਿੱਥੇ ਪਹੁੰਚ ਗਿਆ।
ਹੂੰ ਹੂੰ ਸੌਦਾ ਹਲੇ ਚੱਲਦਾ, ਨੇੜੇ ਤੇੜੇ ਹੈ ਨਹੀਂ, ਪਰ ਟਾਈਮ ਦੋ ਮਹੀਨੇ ਦਾ ਲੈਂਦੇ ਆ।
ਗਲਤ ਆ ਫਿਰ ਤਾਂ।
ਮੈਂ ਫਿਰ ਦੋ ਮਹੀਨੇ ਤੱਕ ਹੀ ਆਇਓ।
ਇਹ ਦੋ ਮਹੀਨੇ ਵਾਲਾ ਦੋ ਮਹੀਨੇ ਤੋਂ ਦੇਖਿਓ ਕਿ ਠੀਕ ਨਹੀਂ ਗੱਲ।
ਮੈਂ ਕਿਹਾ ਫਿਰ ਜਾਂ ਪੈਸੇ ਜ਼ਿਆਦਾ ਦੇ ਜੋ ਭਾਈ ਖੜਾਉਣਾ ਸਾਈ ਤਾਂ ਹਜੇ ਚੱਲ ਲੱਖ ਕਹਿੰਦਾ ਤਾਂ ਮੈਂ ਲੱਖ ਲੁੱਖ ਨਹੀਂ, ਫਿਰ ਤਾਂ ਪੱਚੀ ਪਰਸੈਂਟ ਦੇ ਦੋ
ਹਾਂ ਫਿਰ ਠੀਕ ਆ ਗੱਲ। ਸਾਈ ਕਿੰਨੀ ਕਹਿੰਦੇ ਆ? ਹਾਂ ਹਾਂ ਖੜਾ ਲਓ।
ਜਿੰਨਾ ਬਣ ਗਿਆ ਖੜਾ ਲਓ।
ਹਾਂ
ਟਾਈਮ ਲਿਖ ਦੋ ਦੋ ਮਹੀਨੇ ਕੋਈ ਨਹੀਂ, ਚਾਹੇ ਮੈਂ ਕਿਹਾ ਚਾਰ ਦਾ ਲਿਖ ਲਓ, ਉਹਨੇ ਪੈਸੇ ਵਧਾ ਦੋ, ਜਨਵਰੀ ਚ ਪੱਟ ਲਿਓ ਮੈਨੂੰ ਕਿਹਾ।
ਹਾਂ ਮੈਂ ਠੀਕ ਆ ਗੱਲ। ਹਾਂ
ਤਾਂ ਪੱਚੀ ਪਰਸੈਂਟ ਤੇ ਘੱਟ ਨਹੀਂ ਐਡਵਾਂਸ ਲੈਣਾ ਕਿਹਾ। ਲੱਖ ਰੁਪਏ ਨੂੰ ਕਿ ਲੱਖ ਦਾ ਅਗਲਾ ਊਂ ਛੱਡ ਦੂੰਗਾ ਜੇ ਘਾਟਾ ਪੈਂਦਾ ਦਿਖਿਆ ਜ਼ਿਆਦਾ।
ਉਹੀ ਤਾਂ ਹੀ ਹੋਇਆ,
ਉਹ ਹੋਰ ਬੰਦੇ ਭੇਜਦਾ ਕਿ ਨਹੀਂ ਤੂੰ ਗੰਨੇ ਵਾਲੇ?
ਉਹ ਤਾਂ ਹੈ ਉਹ ਗੱਲ ਬਾਈ। ਕੱਲ ਨੂੰ ਗੰਨੇ ਵਾਲੇ ਕੱਲ ਨੂੰ ਆਉਂਗੇ ਤੇਰੇ ਹੁਣ।
ਹੂੰ
ਕੱਲ ਨੂੰ ਤੇਰੇ ਬੰਨ ਕੇ ਜਗਦੀਪ ਦਾ ਬੰਨਣਾ ਇਹਨਾਂ ਨੇ,
ਹੂੰ
ਜਗਦੀਪ ਦਾ ਬੰਨ ਕੇ ਫਿਰ ਹੋਰ ਦਾ ਬੰਨਣਾ, ਉਹਦਾ ਵੀ ਤਾਂ ਤਾਰੀ ਦਾ ਹੀ ਬੰਨਣ ਵਾਲਾ ਹੋ ਜਾਣਾ ਜਾਨੂੰ।
ਹੂੰ
ਮੈਂ ਬੰਨੀ ਜਾਓ ਇਹਨਾਂ ਸਾੜਾ ਵੀ ਦੁਬਾਰਾ ਸਟਾਰਟ ਹੋ ਜਾਣਾ।
ਆਹ
ਮਹਾ ਬੰਨ ਕੇ ਥੋੜੇ ਗੰਨੇ ਮੈਂ ਸਾੜਾ ਫੇਰ ਬੰਨਿਓ ਝੱਲੀਆਂ ਵਾਲਾ ਦੋ ਕਿੱਲੇ
ਚਲੀ ਨਾ ਥੋੜਾ ਠਹਿਰ ਕੇ ਬਣਾਈ, ਜਿਹੜਾ ਆਪਾਂ ਛੋਟਾ ਬਣਾ ਦਿੰਦੇ ਆ ਨਾ ਰੁਕ ਜਾਂਦਾ, ਉੱਥੇ ਰੁਕ ਜਾਣਾ ਉਹਨੇ।
ਰੁਕ ਜਾਂਦਾ ਹੈ। ਹਾਂ ਬਣਾਉਂਦੇ ਹੇਠਾਂ ਦੇ ਆ, ਬਣਾਉਂਦੇ ਹੇਠਾਂ ਦੇ ਆ।
ਦੇ ਚੂਹਾ
ਚੂਹਾ ਸਾਲਾ ਤੁਸੀਂ ਰੱਖੇ ਵੀ ਬਹੁਤ ਆ ਚੂਹੇ ਉਰੇ। ਉਹੀ ਚੂਹਾ ਹੈ ਇਹ ਸਾਲਾ, ਇਹਨੂੰ ਮੌਜ ਹੈ ਅੰਬ ਚੂਪਦਾ ਹੈ ਉਰੇ।
ਉਹ ਭਈਏ ਬਾਲਣ ਸਿੱਟੀ ਜਾਂਦੇ ਆ।
ਨਾ ਗੁਠਲੀ ਚੱਕ ਕੇ ਗਿਆ ਉਹ ਪਲਿਆ ਪਿਆ ਸਾਲਾ ਕੋਈ ਹਲਵਾਈਆਂ ਦੀ ਕੁੱਤੀ ਮੰਗਣਾ
ਪਰ ਉਹ ਆ ਕਿੱਥੇ ਆ ਦੇ ਕਿੱਥੇ ਆ ਗਿਆ ਸਾਲਾ ਅੰਬੀ।
ਤਾਂ ਇਹ ਦੇਖ ਲੈ ਕਿੱਡਾ ਕਿਲੋ ਦਾ,
ਹੈ। ਮੈਂ ਉਹੀ ਕਹਿੰਦਾ ਅੰਬੀ ਨੂੰ ਆਇਆ ਉਹ।
ਹੂੰ
ਦੋ ਤਿੰਨ ਕਿਲੋ ਦਾ ਚੂਹਾ।
ਦੇਖ ਲੈ ਅੰਬੀ ਨੂੰ ਆਇਆ ਸਾਲਾ।
ਨਿੱਗਰ ਆ ਨਿੱਗਰ।
ਚੱਕਰ ਪਤਾ ਕਿਆ ਹੈ ਹੁਣ, ਜਿਹੜੇ ਬਾਹਰ ਬਿੱਲੇ ਆ ਉਹ ਬਿੱਲੇ ਰਹੇ ਨਹੀਂ ਖੇਤਾਂ 'ਚ।
ਬਿੱਲੇ ਯਾਰ ਆਪਾਂ ਜਿਹੜੇ ਮਾਰਨ ਦਿੰਦੇ ਉਹ ਨਹੀਂ ਦੇਣਾ ਚਾਹੀਦਾ।
ਜਿਹੜੇ ਆਉਂਦੇ ਨਾ ਮਾਰਨਾ ਬਗਾਲੇ ਮੂਲੇ ਜਾਂ ਜਾਂਦੇ ਕੁੱਤੇ ਲੈ ਕੇ, ਇਹ ਕੰਮ ਖਰਾਬ ਕਰਦੇ ਆ ਹੈਨਾ।
ਆਉਂਦੇ ਆ ਹਾਂ ਹਾਂ ਇਹ ਖਰਾਬ ਕਰਦੇ ਮਾਰਨ।
ਇਹ ਵੀ ਨਹੀਂ ਪਤਾ ਲੱਗਣ ਦਿੰਦੇ ਹੈਗੇ। ਨਹੀਂ ਨਾ ਤੇਰਾ ਮੋਰ ਬਣ ਮੁਰਗਾ ਇੱਕ ਆ ਬਿੱਲਾ, ਇਹਦਾ ਜ਼ਿਮੀਂਦਾਰ ਦੇ ਹੱਕ 'ਚ ਬਹੁਤ ਹੈ।
ਇਹਨੂੰ ਤਾਂ ਸੱਪ ਵੀ ਇਹਨੂੰ ਤਾਂ ਸੱਪ ਵੀ ਖਾਂਦਾ, ਸੱਪ ਵੀ ਕਿਹੜੇ ਛੱਡਦਾ ਸੱਪ ਚੂਹੇ ਨੂੰ ਨਿਉਲਾ।
ਹੈ ਕਾਹ ਕੀ ਤੈਨੂੰ ਉਹੀ ਦੱਸਦਾ, ਨਿਓਲੇ ਨੂੰ ਫਿਰ ਨਿਓਲਾ ਸਾਲਾ ਉਹਨੂੰ ਖਾਂਦਾ, ਸੱਪ ਨੂੰ ਖਾਂਦਾ।
ਹੁਣ ਸੱਪ ਨੂੰ ਸੱਪ ਨੂੰ ਪਦਾਨ ਨਹੀਂ ਛੱਡਦੀ, ਜਿਹਨੇ ਪਦਾਨ ਸਿੱਟਤੀ ਥੀਮਣ ਸਿੱਟਤੀ ਉੱਪਰ ਨੂੰ ਲੰਘ ਗਿਆ ਪਦਾਨ ਦੇ, ਚੱਲ
ਹਾਂ ਸੱਪ ਖਤਮ ਹੈ।
ਬਸ ਸੱਪ ਤਾਂ ਬਹੁਤ ਘੱਟ ਗਏ ਸੱਪ ਤਾਂ।
ਸੱਪ ਬਹੁਤ ਗੱਲ।
ਹਾਂ ਨਹੀਂ ਬਾਈ ਬਹੁਤ ਆ ਸੱਪ ਜਾਂ
ਨਹੀਂ ਫਿਰ ਵੀ
ਉਰੇ ਸਾਡੇ ਹੁਣ ਆਪਣੇ ਬੂਟੇ ਹੀ ਬੂਟੇ ਆ, ਕਿਆ ਇੱਕ ਦੋ ਕੁ ਮਿਲਦੇ ਆ ਬਸ,
ਹਾਂ ਬਸ ਨਹੀਂ ਅੱਗੇ ਤਾਂ
ਆਹੋ
ਉਹ
ਬਹੁਤ ਘੱਟ।
ਨਹੀਂ ਸੱਪ ਤਾਂ ਹੈਗੇ ਆ ਜਾਂ ਉਧਰ ਬਹੁਤ ਹੈ ਨਹਿਰ ਦੇ ਨਾਲ ਨਾਲ,
ਵੀ ਇੱਕੋ ਆ ਵਿਚਾਰਾ ਘੁੰਮ ਘੁਮਾ ਕੇ ਮਿਲੀ ਜਾਂਦਾ। ਹਾਂ ਉੱਥੇ ਤਾਂ ਖੱਡਾਂ ਹੀ ਨਾ,
ਇਹ ਤਾਂ ਹੈਗੀ ਜਿਹੜੀ ਆ ਜਿਹੜੀ ਆਪਾਂ ਦਵਾਈ
ਨਹਿਰ ਦੇ ਨਾਲ ਨਾਲ ਬਹੁਤ ਹੈ।
ਨਹਿਰ ਦੇ ਨਾਲ ਦੂਈ ਖੱਡ ਆ, ਪੱਕੀ ਖੱਡ ਆ, ਉਹ ਕਿਹੜੇ ਜਾਣੀ ਹੈ ਕਿਤੇ ਸਾਰਾ ਸਾਲ।
ਹਾਂ ਘੱਟ ਆ, ਪੱਕੀ ਘੱਟ ਆ ਉਹਦੇ ਚ। ਹਾਂ
ਦਵਾਈਆਂ ਪਾਉਂਦੇ ਨਾ ਜਿਹੜੀ ਇਸੇ ਕਰਕੇ ਫਿਰਦੀ ਬਹੁਤ ਜਾਨਵਰ
ਛੋਟੇ ਬੂਝੇ ਦਾ ਕਿੱਦਾਂ ਫਿਰ?
ਉਹ ਛੋਟਾ ਬੁੱਝਾ ਮੇਰਾ ਆ ਗਿਆ, ਮੇਰੀ ਸੁਣ ਲੈ ਗੱਲ, ਜਿਹੜਾ ਹੈਗਾ ਹੁਣ ਹੈਗਾ
ਹੂੰ ਹੂੰ
ਹੈਗੇ ਜਿਹੜਾ ਕਿਸਮਤ ਮਾ ਹੈਗੇ ਹੈਗਾ।
ਠੀਕ ਹੈ ਨਾ। ਜਿਹੜੇ ਬਾਉਂਦੇ ਉਹ ਗਲਤ ਬਾਹਰ ਰਹੇ ਆ ਮੈਂ ਕਹਿੰਦਾ।
ਹਾਂ
ਕਿੰਨਾ ਕੁ ਦੇਖਿਆ ਤਾਂ ਮੰਡ ਚ?
ਇਹ ਤੇ ਮੇਰੇ
ਹੂੰ
ਕਿਆ ਯਾਰ, ਜੇ ਤੂੰ ਮੈਂ ਤੈਨੂੰ ਦੱਸਾਂ ਪਾਪੀ ਬੂਟੇ ਥੇ ਵਿੱਚ ਮਾੜੇ ਮੋਟੇ ਛੋਟੇ, ਜੇ ਕਹਾਂ ਵੀ ਦੋ ਸਾਲ ਪਹਿਲਾਂ ਬਿਮਾਰੀ ਆਈ ਤੇ ਜਾਂ ਜ਼ਿਆਦਾ ਤੇ।
ਹੂੰ।
ਆਹੋ
ਹੁਣ ਮੈਂ ਅੱਜ ਉਹ ਚ ਕੱਖ ਕੱਢਦਾ, ਕੋਈ ਕੋਈ ਜਿਹੜਾ ਡੱਕਾ ਚੱਕਣਾ ਵੀ ਆ।
ਹਾਂ ਹਾਂ,
ਮੈਨੂੰ ਤਕਰੀਬਨ ਵੀਘੇ ਮਗਰ ਪੰਜ ਕੁ ਬੂਟੇ ਮਿਲੇ ਆ, ਕਿੱਲੇ ਦੇ ਵੀਹ ਕੁ ਬੂਟੇ ਮੰਨ ਲਾ।
ਉਹ ਇੱਕਣਾ ਹੀ ਆ ਬਾਈ ਹਲੇ ਇੰਨੇ ਇੰਨੇ ਕ ਪਾਰ ਵੀ ਥੇ।
ਪਰ ਮੈਂ ਜਿਹੜੇ ਪੱਟੇ ਆ ਉਹ ਉਹ ਡਬਲ ਜੜਾਂ ਵਾਲੇ ਆ।
ਹਾਂ, ਫਿਰ ਡੂੰਗਾ ਲੱਗਿਆ ਪਿਆ।
ਹੁਣ ਇਹਦਾ ਹੁਣ ਬਾਈ ਦੇਖ ਯੂਨੀਵਰਸਿਟੀ ਜਾਣੇ ਮੇਰੇ ਹਿਸਾਬ ਨਾਲ ਤਾਂ ਡੂੰਘਾ ਉਹ, ਪਰ ਜਿੰਨੇ ਬੂਟੇ ਮੈਂ ਪੱਟੇ ਆ ਉਹ ਡਬਲ ਜੜ ਵਾਲੇ ਤੇ।
ਹਾਂ, ਇਹ ਤਾਂ ਡਬਲ ਦੀ ਦਰਦ ਤਾਂ ਨਹੀਂ ਛੱਡਤੀ ਇਹਨੂੰ, ਉੱਪਰ ਆ ਗਈ ਜੜ ਉਹਦੀ ਇੱਕ ਹੈ।
ਡੂੰਘਾ ਹੀ ਡੂੰਘਾ ਹੀ ਹੋ ਸਕਦਾ ਹੈ। ਹੁਣ ਜਿਹਦੇ ਬਿਮਾਰੀ ਆ ਉਹ ਪਤਾ ਲੱਗੇ ਵੀ ਕਨਫਰਮ ਹੋਵੇ ਪੱਕੀ ਬਿਮਾਰੀ ਆ, ਠੀਕ ਆ, ਫੇਰ ਉਹ ਬੂਝਾ ਪੱਟ ਕੇ ਦੇਖੇ।
ਉਹ ਉਹ ਹੈਗੀ ਉਹ ਹੈਗੀ ਆ, ਮੈਂ ਤੁਹਾਨੂੰ ਦੱਸ ਦਿੰਦਾ, ਉਹਦਾ ਵੀ ਉਹ ਹੈਗੀ ਆ ਬਿਮਾਰੀ, ਉਹਦਾ ਇਲਾਜ ਕੋਈ ਨਹੀਂ ਹੈਗਾ। ਜਿਹੜੀ ਹੈਗੀ ਆ, ਜਿਹੜੇ ਹੁਣ ਮੰਨ ਕੇ ਚਾਲੀ ਚਾਲੀ ਪੰਤਾਲੀ ਦਿਨ ਦੀ ਜੀਰੀ ਹੋ ਗਈ ਜਿਹੜੀ ਪਹਿਲੀ ਵਾਲੀ ਸੀ।
ਨਾ ਤਾਂ ਹੈ ਨਹੀਂ। ਹੂੰ।
ਕਿੰਨੇ ਦਿਨ ਹੋ ਗਏ ਪਹਿਲੀ ਨੂੰ? ਅੱਜ ਕਿੰਨੀ ਹੋ ਗਈ ਹੈ?
ਅੱਜ ਸੰਤਾਲੀ ਦਿਨ ਦੀ ਹੋ ਗਈ ਮੰਨ ਲਾ, ਅੜਤਾਲੀ ਦਿਨ ਦੀ ਹੋ ਗਈ ਅੱਜ।
ਅੜਤਾਲੀ ਦਿਨ ਦੀ ਹੋ ਗਈ। ਉਹਨਾਂ ਨੂੰ ਜ਼ਿਆਦਾ ਬਿਮਾਰੀ ਆ ਬਾਈ।
ਹਾਂ, ਜਿਹੜੇ ਜ਼ਿਆਦਾ ਗਏ
ਜਿੰਨੇ ਮੈਂ ਦੇਖਿਆ ਮੰਨ ਮੈਂ ਜਿੰਨੇ ਕਿਤੇ ਲੱਗੇ ਨੇ ਸਭ ਨੂੰ ਪੈ ਗਈ।
ਸਭ ਨੂੰ ਪੈ ਗਈ ਯਾਰ।
ਜਿਹੜੇ ਉਹਦੇ ਬਾਹਰ ਲੱਗੇ ਆ, ਮੰਨ ਕੇ ਚੱਲ ਪੱਚੀ ਤਰੀਕ ਥਾਈ ਪੱਚੀ ਵੀਹ ਵਿੱਚੇ ਆ ਗਈ, ਉਹ ਠੀਕ ਹੈ।
ਉਹ ਜਿਹੜੇ ਇਹ ਤਾਂ ਲਾਉਣੀ ਵੀਹ ਤੱਕ
ਉਹ ਲਾ ਜੂਗੇ ਪੰਜ ਚਾਰ ਦਿਨ ਪਤਾ, ਪਰ ਖੜ ਜਾਣਾ ਤਾਂ ਬੂਟੇ ਨੇ ਹੁਣ ਨੂੰ
ਹੂੰ।
ਹੈ ਬਈ, ਉਹ ਵੀਹ ਜੂਨ ਤੇ ਬਾਅਦ ਦੇ ਲਾਉਣੇ ਚਾਹੀਦੇ ਧਾਨ, ਪਹਿਲਾਂ ਲਾਉਣੇ ਨਹੀਂ ਚਾਹੀਦੇ।
ਜੇ ਖੜਨਾ ਹੁੰਦਾ। ਹੁਣ ਦੂਆ ਬੂਟਾ ਫਿਰਦਾ ਇੱਥੇ, ਜਿਹੜੇ ਨੂੰ ਬਿਮਾਰੀ ਹੋ ਰਹੀ ਇੱਥੇ, ਉਹ
ਹਾਂ,
ਇੱਥੇ ਰਹਿ ਗਿਆ
ਦੱਬ ਪੈ ਗਏ ਖੇਤਾਂ 'ਚ, ਸਮਝਿਆ?
ਉਹ ਤਾਂ ਪੈਣੇ ਹੀ ਆ।
ਪਈ ਗਏ ਇੱਤਿਆਂ ਨੂੰ, ਇੱਥੇ ਨੂੰ ਪਲੇਟ ਨੂੰ ਹਲੇ ਕੁਝ ਨਹੀਂ ਹੈਗਾ। ਜੇ ਸਾਲੇ ਮੰਨ ਕੇ ਚੱਲ ਸੌ ਮਾ ਦੇ ਨੱਬੇ ਪੈਸੇ ਹੋਈ, ਉਹਨੂੰ ਬਿਮਾਰੀ ਨਾ ਗਿਣ ਫਿਰ।
ਨਹੀਂ ਯਾਰ ਮੇਰੀ ਗੱਲ ਸੁਣ, ਨੱਬੇ ਪੈਸੇ ਕਿਆ ਮੇਰੇ ਇੱਕ ਪੈਸੇ ਮੰਨ ਕੇ ਚੱਲ, ਸਮਝ ਲਾ ਵੀ ਪੰਜ ਵੀਘੇ ਵਿੱਚ ਵੀਹ ਬੂਟੇ ਮਸਾਂ ਮਿਲੇ ਮੈਨੂੰ ਸਾਰੇ ਚ ਕਿੱਲੇ ਵਿੱਚ।
ਫੇਰ ਹੂੰ
ਉਹਨਾਂ ਆਪਾਂ ਬਿਮਾਰੀ ਨਹੀਂ ਗਿਣ ਸਕਦੇ।
ਹਾਂ,
ਬਿਮਾਰੀ ਨੂੰ ਤਾਂ ਨਹੀਂ ਗਿਣ ਸਕਦੇ ਕਿਉਂਕਿ ਉਹ ਕੋਈ ਰੇਹ ਦੀ ਵੀ ਘਾਟ ਹੋ ਸਕਦੀ, ਜਿੰਕ ਦੀ ਜਾਂ ਕਿਸੇ ਹੋਰ ਚੀਜ਼ ਦੀ।
ਹੁਣ ਸਾਡੇ ਛੱਬੀ ਨੂੰ ਅਸੀਂ ਛੱਬੀ ਲਾਈ ਮੰਨ ਕੇ ਉੱਥੇ ਤੇ ਮੰਨ ਲਾ
ਪਰ ਜਿੰਨੇ ਬੂਝੇ ਮੈਂ ਪੱਟੇ ਆ ਉਹ ਸਾਰੇ ਸਾਰੇ ਗੱਠ ਵਾਲੇ ਤੇ ਡਬਲ ਜੜ ਵਾਲੇ। ਮੈਂ ਇਹੀ ਸੋਚਿਆ ਵੀ ਡੂੰਘਾ ਲੱਗਿਆ ਵਾ ਉਹ।
ਸਾਡੇ ਪਤਾ ਹੀ ਸਾਡੇ ਨੀਵਾਂ ਬੂਝਾ ਦਿਖਦਾ ਉੱਥੇ। ਸਾਡੇ ਜਿਹੜੇ ਭਾਈ ਬੋਲਾ ਜਾਂ ਹੁੱਟਾ ਲਾ ਕੇ ਹਟਿਆ, ਦਸ ਦਿਨ ਹੋ ਗਏ ਮੰਡ ਜਿਹੜੇ ਘੱਟ ਡੱਕਾ ਕਰਿਆ ਉਹਨਾਂ ਨੇ, ਜਿੱਥੇ ਛਿੱਦੇ ਦੇ ਉੱਥੇ ਲਵਾਏ ਤੇ ਅਸੀਂ, ਜਿਹੜਾ ਮਰ ਗਿਆ ਤਾਂ ਉਹ ਲਾਏ ਬੋਲੇ ਨੇ ਘੁੰਮ ਕੇ, ਉਹ ਹੁਣ ਡੱਕਾ ਐ ਲੱਗੀ ਆ ਵੀ ਸਾਲੇ ਪਿੱਛੇ ਥੱਲੇ ਰਿਹਾ ਪਿਆ ਇਹ।
ਮੰਡ ਮੰਡ ਚ। ਹਾਂ, ਆਹ ਜਿਹੜਾ ਮਰ ਗਿਆ। ਹੂੰ, ਉਹ ਤਾਂ ਹੈ ਉਹ ਬਹੁਤ ਕੋਸਾ ਯਾਰ ਦੋ
ਚੱਲ ਜਿਹੜਾ ਮਾਰ ਦੇਣਾ ਦੇਣਾ ਉਹ ਬਾਈ ਆਪੇ ਘਾਟੇ ਪੂਰੇ ਕਰਨੇ ਉਹਨੇ, ਉਹਨੂੰ ਫਿਕਰ ਹੈ, ਉਹਨੇ ਘਰ ਨਾਲ ਘਾਟਾ ਵਾਧਾ ਪੂਰਾ।
ਨਾ ਨਾ ਉਹਦੇ ਹੱਥੇ ਆ।
ਇਹ ਜਿਹੜੀ ਝਟਕਾ ਲੱਗਦਾ ਦੋ ਤਿੰਨ ਸਾਲ ਬਾਅਦ
ਇੱਕ ਹੋਰ ਗੱਲ ਆ, ਇਹ ਇਹਨੂੰ ਜਿਹੜੀ ਜ਼ਿਮੀਂਦਾਰ ਇਹਨੂੰ ਮਾਰਨੇ ਵਾਲੇ ਬਹੁਤ ਆ, ਪਰ ਬਚਾਉਣੇ ਵਾਲਾ ਉਹ।
ਬਚਾਉਣੇ ਵਾਲਾ ਉਹੀ ਹੈ।
ਹਾਂ,
ਜੇ ਹੁਣ ਇੱਥੋਂ ਮੰਨ ਮੰਨ ਕੇ ਚੱਲ ਵੀ ਘੱਟ ਫਸਲ ਨਿਕਲਾਈ, ਗਾਹਾਂ ਨੂੰ ਵੱਧ ਨਿਕਲੇ ਹੁੰਦੀ ਬਸ
ਹਰੇਕ ਹਾਂ ਹਰੇਕ ਇਸੇ ਪਰ ਪੈਂਦਾ ਹੀ ਆ। ਹਾਂ, ਸਾਰੀ ਮਾਰ ਨਾ ਜਿੰਨੀ
ਸਾਰੀ ਮਾਰੇ ਇਹਦੇ ਪਰ।
ਇਹਦੇ ਪਰੇ ਬਣੀ ਹੈ।
ਪੈਣੀ ਗੌਰਮੈਂਟ ਦੀ ਹੋਰ ਸਭ ਮਾਰ ਇਹਦੇ ਇਹਦੇ ਪਰ ਤੇ ਇਸ ਪਰੇ ਪੈਣੀ, ਪਰ ਇਹ ਮਰਦਾ
ਹਾਂ,
ਜਿਹੜਾ ਗੁਠਲੀਆਂ ਖਾਂਦਾ,
ਹੂੰ ਮਰਦਾ ਹੈ ਨਹੀਂ।
ਸਾਲਾ ਗੁਠਲੀ ਚੱਕ ਕੇ ਜਾਂਦਾ ਪੂਰੀ ਹੈ।
ਦੇਖ ਲੈ, ਇਹ ਸਾਲਾ ਸਾਥ ਨਹੀਂ ਡਰਦਾ,
ਡਰਨਾ ਕਿਆ ਉਹਨੇ ਹੁਣ?
ਗੁਠਲੀਆਂ ਉਹਨੇ ਤੇਰੇ ਬਟਾਈ ਕਰ ਦੇਣਾ ਜਿਹੜੇ ਹਿਸਾਬ ਗੱਲੋਂ ਪਲਿਆ ਵਾ।
ਉਹ ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ ਨਾਲ ਪਾਲਦਾ ਤੇਰੇ ਮਗਰ ਦੀਪੀ ਛੱਡ ਪਾਊਗਾ ਇਹ, ਜਿਹੜੇ ਹਿਸਾਬ ਨਾਲ ਰੋਆ ਨਰੋਆ ਹੋਇਆ ਪਿਆ ਇਹ।
ਮੇਰੇ ਤੇ ਤਾਂ ਸਾਲਾ ਨੱਠ ਵੀ ਨਹੀਂ ਹੋਣਾ।
ਨੱਠਣਾ ਕਾਹਨੂੰ, ਥੋੜੇ ਉੱਪਰ ਹੀ ਛਾਲ ਮਾਰੀ।
ਦੰਦ ਵੀ ਸੜਦੇ ਖੁਰਪਿਆ ਪਰ ਗਰੜੇ ਅਰੜੇ ਦਾ ਹੁੰਦਾ ਇਹ।
ਉਹ ਕਹ ਛਾਲੇ ਉੱਪਰ ਮਾਰੀ, ਉਹਦੇ ਭੱਜਣਾ ਕਾਹਨੂੰ ਆ।
ਹਾਂ,
ਇਹਨੇ ਦੇਖ ਲਾ ਹੁਣ ਉਦੋਂ ਮੈਂ ਦਵਾਈ ਗੇਰੀ ਚੂਹੇ ਦੀ, ਉਦੋਂ ਤਾਂ ਸਾਲਾ ਗੰਨਾ ਹਟਿਆ।
ਅੱਛਾ ਨਹੀਂ ਆਹੋ ਹੁਣ ਕਰਦਾ ਤਾਂ ਖਰਾਬ ਹੈ ਠੀਕ ਆ।
ਮੈਂ ਖਾਸੀ ਦਵਾਈ ਗੇਰੀ ਸਾਲੀ ਚੂਹੇ ਦੀ,
ਇਹਨੇ ਸਾਡੇ ਥੱਲੇ ਦੋ ਦੰਦ ਮਾਰਨੇ ਉੱਚੀ ਤੇ ਟੁੱਟ ਗੰਨਾ ਟੇਢਾ ਹੋ ਜਾਣਾ।
ਬਹੁਤ ਟੇਢਾ ਕਰਤਾ ਤਾ ਯਾਰ।
ਮੈਂ ਭਾਈ ਨੂੰ ਪੁੱਛਿਆ ਤਾਂ ਮੈਂ ਕਿਹਾ ਜੀ ਸੂਰ ਸਾਰ ਤਾਂ ਨਹੀਂ, ਪੈੜ ਤਾਂ ਹੈਗੀ ਬਹੁਤ ਬਾਈ।
ਆ ਪੈੜਾ ਚੋਰੇ ਵੀ ਆ ਸਾਡੇ,
ਉਹ ਉਹ ਅੱਗੇ ਇੱਕ ਹੋਰ ਦੇਖ, ਉਹਦੀ ਉਹਦੀ ਗੁੱਠੇ ਦੀ ਇੱਕ ਨਹੀਂ ਛੱਡੀ
ਹਾਂ ਸੂਰ ਦੀ ਪੈੜ ਬਹੁਤ ਹੈ। ਕਹਿੰਦਾ ਗੰਨਾ ਨਹੀਂ ਖਾਧਾ ਮੈਂ ਜਮੀ,
ਗੁਠਲੀ ਖਾਧੀ ਵੀ।
ਤਾਂ ਹੀ ਆਉਂਦਾ ਗੁਠਲੀਆਂ ਨੂੰ ਇਹ।
ਗੁਠਲੀਆਂ। ਹਾਂ ਬਹਿਣਾ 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 ਹੋਵੇ ਸੂਰ ਵੀ ਨਹੀਂ ਖਾਏਗਾ, ਸੂਰ ਨਹੀਂ ਗੁਠਲੀ ਛੱਡਦਾ।
ਆਹੋ ਇਹ ਗੁਠਲੀ ਨੂੰ ਖਾਂਦੇ ਬੈਸਲੇ ਦੋਹੇ ਦੋਹਾਂ ਦੀ ਖੁਰਾਕ ਹੈ, ਸੂਰ ਦੀ ਵੀ ਖੁਰਾਕ ਉਡੜੀ ਹੈ, ਹੈ ਕਿ ਨਹੀਂ?
ਹਾਂ ਹਾਂ
ਹੂੰ ਉਹ ਵੀ ਨਹੀਂ ਛੱਡਦੀਆਂ ਬੈਣਾ ਵੀ।
ਹੂੰ ਇਹਦਾ ਮੇਰੀ ਗੱਲ ਸੁਣ ਲੈ, ਇੱਥੇ ਆ ਕੇ ਬੈਠਣਾ ਤਾਂ ਉਹਨਾਂ ਨੇ ਤਾਂ ਭਈਆਂ ਕਰਕੇ ਨਹੀਂ ਆਉਂਦੇ।
ਬਹਿਣਾ ਨਹੀਂ ਛੱਡਦਾ।
ਹੂੰ ਬੈਣਾ ਇੱਥੇ ਆ ਕੇ ਭਈਆਂ ਕੋਲ ਖਾ ਜਾਂਦੀਆਂ, ਪਈਆਂ
ਆ ਆ ਦੇਖ, ਆ ਬੇਟਾ ਆ ਦੇਖ,
ਫੇਰ ਫੇਰ
ਕੋਲ। ਬੈਣ ਸੂਰ ਡਰਦਾ ਥੋੜਾ ਜਿਹਾ, ਬੈਣ ਡਰਦੀ ਨਹੀਂ ਨਾ ਹੈਗੀ।
ਹਾਂ
ਭਈਏ ਸੁੱਤੇ ਪਏ ਹੁੰਦੇ ਕੋਲ ਆ ਕੇ ਖਾ ਜਾਂਦੀਆਂ ਗੁਠਲੀਆਂ।
ਆਹੋ
ਆ ਦੇਖ ਲੈ ਕੋਲ ਤੇ ਆ ਦੇਖ ਲੈ, ਬੈੜੇ
ਭਈਏ ਮੌਜ ਕੇ ਪਏ ਰਹਿੰਦੇ ਆਪਣਾ।
ਬੈੜੇ ਹੀ ਬੜਾ ਪਈਆਂ।
ਇਹਦਾ ਵੀ ਬਹੁਤ ਵਾਧਾ ਬਾਈ ਸੂਰਾਂ ਮੰਗਣਾ, ਜਿਹੜੀ ਆ ਨੀਲ ਗਊਜੀ ਹੈ
ਹਾਂ
ਬਹੁਤ।
ਬਹੁਤ ਵਾਧਾ ਇਹਦਾ ਵੀ। ਆਹੋ ਸਾਲੀਆਂ ਡਾਰਾਂ ਡਾਰਾਂ ਦੇਖੀ ਤੂੰ, ਛੋਟੇ ਛੋਟੇ ਦਿਖਣ ਲੱਗ ਜਿਹੜੇ ਛੋਟੇ ਛੋਟੇ ਬੱਚੇ।
ਇਹ ਫਲੀ ਵਾਲੀ ਇਹ ਫਲੀ ਵਾਲੀ ਫਸਲ ਦਾ ਜ਼ਿਆਦਾ ਨੁਕਸਾਨ ਕਰਦੀਆਂ, ਜਿਹੜੀ ਨੂੰ ਫਲੀ ਆ
ਹਾਂ ਜਿਹੜੀ ਇਹ ਬਹਿਣ ਹੈ ਨਾ,
ਇੱਕ ਪੰਗਾ ਹੋਰ ਹੈ, ਜਿੱਥੇ ਖੜ ਗਏ ਉੱਥੇ ਜਾੜਾ ਬਹੁਤ ਕਰਦੀਆਂ ਫਿਰ, ਜਿੱਥੇ ਰੁਕ ਗਈਆਂ ਜਾੜਾ ਕਰਨਾ ਇਹਨਾਂ ਨੇ।
ਉੱਥੇ ਤਾਂ ਫੇ ਹਾਇਓ ਆ ਯਾਰ।
ਆ ਦੇਖ ਸਾਡਾ ਅੰਬ, ਉਹ ਦੇਖ ਸਾਰੇ ਅੰਬ ਖਾ ਗਿਆ,
ਉਹ ਅੰਬ ਸਾਰੀ ਖਾ ਗਈਆਂ, ਛੋਟਾ ਜਿਹਾ ਲਾਇਆ ਪਤਾ ਉਹ ਸਾਰੀ ਖਾ ਲਏ ਪਿਛਲੇ ਸਾਲ ਪੱਤੇ ਪੁੱਤੇ ਉਹਦੇ।
ਫੇਰ
ਉੱਤੇ ਉੱਪਰ ਦਿਖਾ ਲੇਗਾ।
ਹਾਂ
ਕਿਆ ਕਰੂੰਗਾ ਤੂੰ ਇੱਥੇ ਆ ਕੇ?
ਦੇਖ ਤਾਂ
ਮਾਰਨਾ ਤਾਂ ਕੋਈ ਔਖਾ ਨਹੀਂ ਹੈ,
ਦੇਖ ਲੈ ਤੂੰ ਮਾਸੀ ਨੂੰ ਕੋਈ
ਬੰਦ ਕਰ ਦੇ।
ਦੇਖ ਗੁੱਟਲੀਆਂ ਜਾ ਕੇ ਲੈ ਜਾਂਦਾ
ਆਹ ਗੁੱਠਲੀ ਗਿਆ।
ਇਹਨੇ ਫੇਰ ਆਉਣਾ ਰਗੜ ਮੈਂ ਦੱਸ ਦੇਖ ਲੈ ਹੁਣ ਝਗਾੜ ਦੂੰ ਸਾਲੇ ਉਹਨਾਂ ਨੂੰ।
ਗਾਂ ਨੂੰ।
ਚੱਲ ਖਬਰ ਕਾਨੂੰ ਹੋਣਾ ਸੀਗਾ ਨੂੰ ਉਹ ਹੋ ਗਿਆ ਦੇਖ।
ਇਹਨੇ ਬਾਈ ਖਰਾਬ ਕਰਨਾ ਕੰਮ ਸਾਰਾ, ਇਹ ਤਾਂ ਸਾਰਾ ਮੋਟਰ 'ਚ ਵੜ ਕੇ ਤਾਰਾਂ ਵੱਢ ਦਿੰਦਾ। ਹੋਰ ਦੱਸ ਨੂੰ
ਲੈ ਜਦ ਭਈਏ ਰਹਿੰਦੇ ਹੁਣ ਵੀ ਰਹਿੰਦੇ ਅੰਦਰ ਅੰਦਰ ਵੜ ਗਿਆ ਇੱਕ ਦਿਨ ਸਾਲੇ ਜੂਤੇ ਹੀ ਫੜ ਲਿਆ ਇਹ ਐਡੇ ਬੜੇ ਨੂੰ ਐ ਪੂੰਛ ਤੋਂ ਚੱਕੀ ਫਿਰੇ ਸਾਲਾ।
ਫੇਰ ਹਾਂ ਹਾਂ
ਹੂੰ ਭਗਾ ਕੇ ਮਾਰਿਆ ਹੋਇਆ ਐ।
ਇਹਨਾਂ ਨੇ ਹੁਣ ਇਹ ਸਾਲੇ ਸਾਲੇ ਨੇ ਸਾਡੇ ਮੋਟਰ ਦੇ ਵਿੱਚ ਸਟਾਰਟਰ ਦੇ ਚੂਹੀ ਨਾਲ ਨਾ ਬਣਾ ਲਿਆ।
ਆਪਾਂ ਡਰਦੇ ਆ, ਭਈਏ ਨਹੀਂ ਡਰਦੇ।
ਹਾਂ ਉਹ ਵਿੱਚ ਮਰੀ ਹੋਈ ਨਿਕਲ ਕੇ।
ਮਰ ਕੇ ਮਰੀ ਮਰੀ ਤਾਂ ਹੈਗੀ ਜਿਹੜੀ ਮਰੀ ਹੈ
ਸਾਡੇ ਮਰ ਗਈ ਸੀ,
ਹੂੰ
ਸਾਡੀ ਦਾ ਕਵਾਲ ਵੀ ਸਾੜਤੀ, ਸਾਰਾ ਕੁਝ ਸਾੜਤਾ।
ਸਾਡੇ ਵਿੱਚ ਮਰ ਗਈ ਸੀ, ਉਹਦੇ ਵਿੱਚ ਵੜ ਗਈ।
ਜਿਹੜਾ ਕੰਮ ਖੜਿਆ ਉਹ ਲੱਗ, ਮੈਂ ਤਾਂ ਹੁਣ ਸਟਾਰਟਰ ਦਾ ਢੱਕਣ ਨਹੀਂ ਲਾਉਂਦਾ।
ਐ ਟੱਕਣ ਨਹੀਂ ਸਾਡੇ ਇੰਨੀ ਕੀ ਜਗ੍ਹਾ, ਆਹ ਟੱਕਣ ਵਾਲਾ ਵੀ ਸਾਈਡ 'ਤੇ ਇੰਨੀ ਕੀ ਜਗ੍ਹਾ ਛੱਡਤੀ ਹੁੰਦੀ ਹੈ ਜਿੱਥੇ ਤਾਰਾਂ ਏ, ਉੱਥੇ ਨੂੰ ਵੜ ਗਈ ਸਾਲੀ।
ਹਾਂ ਆਓ ਫਿਰ
ਹੋਰ ਤਾਂ ਜਗ੍ਹਾ ਨਹੀਂ ਦੀ, ਵਿੱਚ ਪਟਾਕੇ ਪਾਤੇ ਜਾਂ ਦੋ ਤਾਰਾਂ ਨੂੰ ਲੱਗੀ ਜਾਂ ਡਬਲ ਸਟਾਰਟਰ ਨੂੰ ਲੱਗੀ, ਬਸ ਜਦੇ ਪਟਾਕੇ ਪਾਤੇ ਉਹਦੇ
ਆਓ ਫਿਰ ਜਾਂ ਉਹਨੇ ਪਟਾਕਾ ਤਾਂ ਪੈਣਾ ਹੀ ਹੈ। ਹਾਂ ਰੇਲੇ ਰਲੂ ਸਾਰੀ ਸਾੜਤੀ ਸਾਡੀ ਨੇ, ਸੱਤ ਅੱਠ ਸੌ ਨੂੰ ਕੰਮ ਵੇੜਿਆ।
ਸਭ ਕੁਛ। ਹੋਰ ਫਿਰ ਨਵੀਂ ਤਾਜੀ ਕੋਈ?
ਬਾ ਵਧੀਆ, ਬਾ ਠੀਕ ਠਾਕ ਹੈ।
ਰੇਰੂ ਦਾ ਨਿਬੜ ਗਿਆ।
ਪਰ ਇਹਦਾ ਨਿਬੜਿਆ ਭਈਆ, ਹੁਣ ਗੰਨੇ 'ਚ ਸਟਾਰਟ ਕਰ।
ਹੁਣ ਗੰਨੇ 'ਚ ਵੀ ਥੋੜਾ ਹੀ ਪਾਇਓ, ਗੰਨੇ 'ਚ ਵੀ ਥੋੜਾ ਪਾਇਓ, ਚੂਰੀਆ ਪਾਇਓ ਹਿਸਾਬ ਗੱਲ।
ਹੈਂ ਮੈਂ ਜੂਰੇ ਦਾ ਪਾਉਣਾ ਬਾਈ, ਹਿਸਾਬ ਨਾਲੇ ਪਾਉਂਗੇ ਹੁਣ, ਪੈਂਕ ਹੁੰਦਾ ਤਾਂ ਹੈ ਫੇਰ
ਹਾਂ ਗੇਰੂੰਗੇ ਤਾਂ ਸਹੀ,
ਮੈਂ ਜਿਹੜਾ ਹੁਣ ਜ਼ਿਆਦਾ ਜਿਹੜਾ ਐਨ ਪੂਰਾ ਹੁਣ ਗਿਰਨੇ ਨੂੰ ਫਿਰਦਾ ਉਹਦੇ ਵਿੱਚ ਤਾਂ ਕੋਈ
ਤਾਂ ਹੀ ਜਾਊ ਪੰਜ ਸੌ ਕੁਆਂਟਲ ਨੂੰ। ਉਹ ਨਹੀਂ ਬਾਈ ਪਾਉਣਾ ਪੈਣਾ।
ਹੁਣ ਜਿੱਕਣ ਸਾਡਾ ਪੁਲੀ ਵਾਲਾ।
ਫਿਰ ਕਿਆ ਹੋ ਗਿਆ, ਗਿਰ ਜਾਣ ਦਿੱਤਾ ਕਿਉਂਕਿ ਰੇਹ ਤਾਂ ਜ਼ਰੂਰੀ ਆ।
ਇਹ ਸਾਲਾ ਪੰਜ ਸੌ ਤੇ ਥੱਲੇ ਆਇਆ ਫਿਰ ਤਾਂ ਝਾੜ ਕੁਛ ਨਹੀਂ ਹੈਗਾ, ਪੰਜ ਸੌ ਦੇ ਉੱਪਰ ਚਾਹੀਦਾ ਹੈ ਕਿ ਨਹੀਂ?
ਚਲੋ ਠੀਕ ਹੈ,
ਨਹੀਂ ਪੰਜ ਸੌ ਪਰੇ ਬਚਣਾ ਕੁਛ
ਹਾਂ ਨਹੀਂ ਕਿਆ ਬਚਣਾ ਤੈਨੂੰ
ਨਹੀਂ ਤਾਂ
ਨਹੀਂ, ਖਰਚੇ ਹੀ ਬਹੁਤ ਆ ਪੈਂਦਾ ਸੱਠ ਰੁਪਏ ਤਾਂ ਲੇਬਰ ਆ ਸੱਤਰ ਨੂੰ।
ਫੇਰ ਹੋਰ ਆ ਬਣਾਈ ਦੇਖ ਲੈ ਹੁਣ ਕਿੰਨੀ ਪੈਣੀ ਹੈ, ਤਿੰਨ ਵਾਰੀ ਬਣਾਉਣਾ ਪੈਣਾ।
ਨਾ, ਤਿੰਨ ਵਾਰੀ ਕਾ ਮੈਨੂੰ ਐ ਲੱਗਦਾ ਵੀ ਚਾਰ ਵਾਰੀ ਬਣਾਉਣੇ ਪੈਣੇ।
ਖਰਚਾ ਵੀ ਬਹੁਤ ਹੈ ਬਸ। ਹੂੰ
ਜੁਲਾਈ 'ਚ ਤਾਂ ਬਣਾਈ ਸ਼ੁਰੂ ਹੋ ਗਈ, ਅੱਗੇ ਅਗਸਤ 'ਚ ਹੁੰਦੀ ਆ।
ਹਾਂ
ਐਤਕੀ ਜੁਲਾਈ 'ਚ ਸ਼ੁਰੂ ਹੋ ਗਈ।
ਭਈਏ ਭਈਆਂ ਜਿੱਧਰ ਕਰਿਆ ਫੋਨ ਉੱਥੇ ਭਈਆਂ ਨੂੰ ਵਿਆਹ ਤੇਰਾ ਇਹ ਇੱਥੇ ਦੇ ਆ ਤੇਰੇ ਯੂਪੀ ਦੇ ਆ ਇਹ।
ਗੋਰਖਪੁਰ ਦੇ, ਯੂਪੀ ਦੇ। ਹੂੰ
ਕਹਿੰਦੇ ਸਰਦਾਰ ਜੀ ਹੋਊਗਾ ਬਣਨਾ ਯੋਗਾ, ਅਸੀਂ ਕਿਹਾ ਤੁਸੀਂ ਆ ਜਾਓ, ਤੁਹਾਡਾ ਗੰਨਾ ਗਿਰ ਜਾਣਾ ਜੇ ਹਵਾ ਆ ਗਈ। ਕਹਿੰਦੇ ਕਹਿੰਦੇ ਬੈਠਾ ਨਾ ਬੈਠ ਬੈਠ ਅਸੀਂ ਬਣਾਉਂਗੇ, ਮੈਂ ਕਿਹਾ ਤੁਸੀਂ ਆ ਤਾਂ ਜਾਓ।
ਹੂੰ। ਕਹ ਬੈਠਣਾ ਕਾਹਦੇ, ਕਾ ਫੇਟ ਹੇਠ ਦੇ ਕੇ ਭੇਜ ਦੂੰਗੇ ਤੁਹਾਨੂੰ ਬਾਬਾ।
ਮੈਂ ਬੈਠਾ ਹਾਂ ਮੈਂ ਤੂੰ ਆਓ ਤਾਂ ਸਹੀ।
ਹਾਂ, ਦੋ
ਕਿੰਨੇ ਬੰਦੇ ਆ?
ਪੰਜ ਬੰਦੇ ਆ, ਪੰਜ ਸਣੇ ਲੰਘਦੀ
ਚਾਰ ਆ ਪੰਜ ਬਹੁਤ ਆ।
ਬਸ ਫਿਰ ਤਾਂ ਕਿ ਦੋ ਕਿੱਲੇ ਬੰਨ ਦਿੰਦੇ ਨੇ ਰੋਜ਼।
ਦੋ ਕਿੱਲਿਆਂ ਨੂੰ ਆਹ ਦੋ ਕਿੱਲਿਆਂ ਦਾ ਗੇਟ ਰੱਖ ਲੈ ਬਸ।
ਦੋ ਕਿੱਲੇ, ਡੇਢ ਦੋ ਕਿੱਲੇ।
ਠੀਕ ਹੈ ਬਾਈ, ਇੰਨੇ ਨੂੰ ਤਾਂ ਗੰਨਾ ਗੈਲ ਦੀ ਗੱਲ ਹੋਈ ਨਹੀਂ ਜਾਣਾ ਬੰਨਣ ਜੋਗਾ।
ਨਾ ਨਾ, ਗੰਨਾ ਤਾਂ ਨਹੀਂ ਮੁੱਕਦਾ।
ਫੇਰ
ਗੰਨਾ ਨਹੀਂ ਮੁੱਕਦਾ, ਗੰਨਾ ਦਾ ਹੋਇਆ ਵਾ ਗਿਰ ਗਿਆ ਸਾਲਾ, ਜ਼ਿਆਦਾ ਪੰਗਾ ਹੋ ਜਾਂਦਾ।
ਚੱਲੀ ਗਿਆ। ਹੂੰ
ਸਾਡੇ ਤੇ ਇੱਕ ਹੋਰ ਵੀ ਪੰਗਾ, ਮਿੱਟੀ ਨਹੀਂ ਚੜੀ ਹੈਗੀ,
ਹੂੰ
ਮਿੱਟੀ ਵੀ ਨਹੀਂ ਚੜ ਹੋਈ ਵੀ। ਜੇ ਮਿੱਟੀ ਚੜ ਜਵੇ ਉਹ ਵੀ ਫਰਕ ਰਹਿੰਦਾ।
ਹੂੰ
ਮੈਨੂੰ ਆਇਆ ਮੈਂ ਗਿਰਨਾ ਜਾਵੇ ਕਿਤੇ। ਗੰਨਾ ਦਾ ਹਾਲ ਦੀ ਘੜੀ ਤਾਂ ਵਧੀਆ ਖੜਾ।
ਗਾਹਾਂ ਨੂੰ ਨਾ ਇਹਦੇ ਹੇਠ ਲ- ਲ- ਲਾ ਹਰਾ ਉਹ ਜਿਹੜਾ ਕੱਪੜਾ ਨਾ ਹਰਾ ਲਿਆ ਕੇ ਸਾਲਾ ਸਿਰੇ ਤੇ ਸਿਰੇ ਤੱਕ ਬੰਨ ਦੇ।
ਕਾਹਦੇ ਖਾਤਰ
ਜਾਂਬੜ ਦੇ ਥੱਲੇ ਮਿਲੀ ਉਹ ਨਹੀਂ ਹੈਗੀ ਕੋਈ।
ਜਾਮਣ ਦੇ, ਜਾਮਣ ਦੇ ਥੱਲੇ ਉਹ ਜਾਮਣ ਹਾਂ
ਆ ਚਾਹੀਦਾ ਹੈ ਉੱਪਰ ਤੇ ਆਪਣੇ ਜਾਂ ਮਰਜੀ ਆ ਕੇ ਤਾਂ ਦੋ ਕਿਲੋ ਹੋਣਗੇ ਹਜੇ ਉੱਪਰ ਹੈਨਾ?
ਹਾਂ, ਉਹ ਉੱਥੇ ਤੇ ਨਾ ਕੱਪੜਾ ਲੈ ਕੇ ਨਾ ਉੱਧਰ ਤੇ ਬੰਨ ਕੇ
ਹੂੰ
ਹਰੀ ਚਾਦਰ ਉਹ ਉਧਰ ਲੜਾਈ ਉਧਰ
ਪੈਪ।
ਹਰੀ ਚਾਦਰ ਮਹਿੰਗੀ ਪੈਂਦੀ ਆ ਤੇਰੇ ਕੋਲ।
ਹਾਂ,
ਇੰਨੀ ਤਾਂ ਮੱਛਰਦਾਨੀ ਲਿਆ ਵਾ ਤੂੰ ਬਾਲੇ ਤੇ,
ਉਹ ਲਾ ਦੇ, ਉਹ ਵੀ ਠੀਕ ਹੈ।
ਉਹ ਵੀ ਲੋਟ ਹੈ,
ਇੰਨੀ ਤਾਂ ਮੱਛਰਦਾਨੀ ਥਾਣੇ ਚੱਕ ਲਿਆ ਅੰਬਾਲੇ ਤੇ। ਇਹ
ਨਾਲੇ ਕਈ ਸਾਲ ਹੋ ਗਏ ਜਦੋਂ ਦੇਖ ਲੈ।
ਉਹ ਫਿਰ ਉਹ ਲੋਟ ਆ ਸਭ ਤੇ।
ਕਈ ਸਾਲ ਹੋ ਗਏ ਮੱਛਰਦਾਨੀ ਲੈਣ ਗਿਆ ਅੰਬਾਲੇ, ਐਡਾ ਥਾਨ ਚੱਕ ਲਿਆ ਜਿਹੜਾ ਸਾਰਾ ਪਿੰਡ ਢਕਣਾ ਹੁੰਦਾ।
ਹਾਂ, ਨਾ ਨਾ, ਉਹ ਗੱਲ ਉਹ ਆ ਕੁਛ ਲੱਗ ਹੀ ਕੁਛ ਪਈ ਆ ਜੀ।
ਅੱਛਾ
ਉਕਣੀ ਪਈ ਆ, ਉਹ ਵੀ ਲੱਗੀ ਵੀ ਜਿਹੜੀ ਉਹ ਕਿਹੜੇ ਖਰਾਬ ਹੋ ਗਈ, ਉਹ ਵੀ ਉਕਣੀ ਪਈ ਆ ਥੈਲੇ 'ਚ।
ਹਾਂ,
ਉਹਦਾ ਲੋਟ ਹੈ।
ਹੂੰ
ਇੱਥੇ ਡੰਡੇ ਕੱਢ ਵਾਲੇ ਐ ਬਣਾ ਦੇ ਆਪਣੇ ਜੇ ਆਏ ਜਾਨੂੰ ਦੋ ਤਿੰਨ ਕਿਲੋ ਹੋਏ ਕਰਨੇ ਉੱਪਰ ਹੈ।
ਚੱਲ ਜੇ ਹੋਰ ਤੇ ਨਹੀਂ ਇੱਕ
ਜ਼ਿਆਦਾ
ਫੇਰ
ਹੋਰ ਆ ਜਾ, ਜੇ ਹੋਰ ਵੀ ਆ ਗਿਆ ਖਾਊਗਾ ਤਾਂ ਸਹੀ।
ਹਾਂ, ਕੋਈ ਚੱਕ ਕੇ ਖਾ ਲੂੰਗਾ।
ਗੱਲ ਗੱਲ ਜਿਹੜੀ ਹੁਣ ਹੇਠਾਂ ਕਿਤੇ ਉਰੇ ਭਈਏ
ਉਹ ਫੁੱਟ ਜਾਂਦੀ ਹੈ।
ਫੁੱਟਦੀ ਆ,
ਨਹੀਂ ਭਈਏ ਪਾਉਂਦੇ ਗੰਦ ਬਹੁਤ ਇੱਥੇ ਸਾਲੇ ਭਈਆ ਕਰਕੇ ਮਜੀਰੀ
ਹਾਂ ਹਾਂ ਨਹੀਂ ਭਾਈ ਫੁੱਟਦੀ ਵੀ ਹੈਗੀ ਆ, ਜਿਹੜੀ ਪੱਕੀ ਪੱਕੀ ਕਰਨੀ ਹੈ, ਪੱਕੀ ਫੁੱਟਦੀ ਹੈ।
ਫੁੱਟਦੀ ਵੀ ਆ। ਜਦੇ
ਹੋ ਜਾਂਦੀ ਹੈ ਜਦੇ।
ਉਹ ਜਾਲ ਨੂੰ ਫੁੱਟਣੀ ਨਹੀਂ।
ਦੱਲੀਆਂ ਤੇ ਲੱਗੀਆਂ ਵੀ ਹਲੇ।
ਅੱਛਾ ਇਹ ਤਾਂ ਦਿੱਲੀ ਵਾਲਾ ਮਸ਼ਹੂਰ ਹੈ।
ਅੱਛਾ, ਜਾਮਣ ਹੈ ਮਿੱਠੀ।
ਚਲਿਏ ਫਿਰ, ਚਲੋ ਠੀਕ ਆ ਜੀ, ਮਿਲਦੇ ਆ ਫਿਰ ਕੱਲ ਨੂੰ।
ਚੱਲ ਚੱਲੀਏ।
ਜਦ ਲਈ ਸਤਿ ਸ੍ਰੀ ਅਕਾਲ ਜੀ।
ਕੀ ਗੱਲ ਜੀ।